ਜਿਹੜੇ ਕਾਂਗਰਸ ਦੇ ਸਾਡੇ ਇੱਥੋਂ ਹੀ ਸਾਡੀ ਪਿੱਠ ਛੁਰਾ ਮਾਰ ਕੇ ਗਏ ਆ, ਜਿਹੜੇ ਮੌਜੂਦਾ ਐਮਐਲਏ ਕਾਂਗਰਸ ਪਾਰਟੀ ਦੇ, ਕੀ ਆਉਣ ਵਾਲੇ ਸਮੇਂ 'ਚ ਘਰ ਵਾਪਸੀ ਦੇ ਨਾਂ ਤੇ ਉਹਨਾਂ ਨੂੰ ਫਿਰ welcome ਕਹੂਗੀ ਕਾਂਗਰਸ? ਤੇ ਇੱਕ ਇੱਕੋ ਹੀ ਜਵਾਬ ਹੋਰ ਰਹਿ ਗਿਆ ਜੀ, ਇੱਕ ਸਵਾਲ ਰਹਿ ਗਿਆ ਜੀ, ਇੱਕ ਸਵਾਲ ਰਹਿ ਗਿਆ ਜੀ, ਜਿਹੜਾ ਕਾਂਗਰਸ ਵੇਲੇ ਵੀ ਸੀਗਾ, ਅਕਾਲੀ ਦਲ ਵੇਲੇ ਵੀ, ਅੱਜ ਅੱਜ ਆਮ ਆਦਮੀ ਪਾਰਟੀ ਵੇਲੇ ਵੀ ਹੈ।
ਹੁਣ ਮੈਂ ਜਵਾਬ ਦੇਵਾਂ? ਮੈਂ ਮੈਂ
ਕੋਈ ਐਸਾ ਕਾਨੂੰਨ ਲਿਆਇਆ ਜਾਊਗਾ ਵੀ ਜਿਹਦੇ ਨਾਲ ਜਿਸ ਕਿੱਤੇ ਦਾ ਬੰਦਾ ਜੰਮਪਲ ਆ ਉਹ ਉੱਥੇ ਹੀ ਨੌਕਰੀ ਕਰੇ, ਇਹ ਨਾ ਹੋਵੇ ਵੀ ਸਾਡਾ ਹੱਕ ਜਿਹੜਾ ਜਦੋਂ ਪੁਲਿਸ ਦੀ ਭਰਤੀ ਹੁੰਦੀ ਆ, ਆਪਾਂ ਹੁਣ ਤੁਸੀਂ ਦੇਖ ਸੁਣਦੇ ਹੋਣੇ ਆ ਜੀ, ਕੋਈ ਰਾਜਸਥਾਨ ਦਾ ਨੌਕਰੀ ਲੈ ਗਿਆ, ਕੋਈ ਹਰਿਆਣੇ ਦਾ ਲੈ ਗਿਆ, ਕੋਈ ਲੈ ਗਿਆ ਹਿਮਾਚਲ ਦਾ।
ਹੁਣ ਮੈਂ ਜਵਾਬ ਦੇਵਾਂ ਸਰ? ਲਓ ਜੀ ਬਾਈ ਜੀ, ਸੁਣੋ, ਬੰਦੇ ਬੰਦੇ 'ਚ ਫਰਕ ਹੁੰਦਾ ਹੈ। ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਆਪਣੇ ਆਪਣੇ ਕੰਮ ਹੁੰਦੇ ਆ। ਤੁਸੀਂ ਅੱਜ ਮੈਂ ਉਰੇ ਚੋਣ ਲੜ ਰਿਹਾ, ਮੇਰਾ ਕਿਰਦਾਰ ਕਿਸਾਨਾਂ ਦੇ ਪ੍ਰਤੀ ਦੇਖੋ। ਹੁਣ ਮੈਨੂੰ ਪੂਰਾ ਬੋਲ ਲੈਣ ਦਿਓ।
ਨਹੀਂ ਨਹੀਂ ਠੀਕ ਨਹੀਂ, ਠੀਕ ਹੈ,
ਜੇ ਮੇਰੇ ਕਿਰਦਾਰ 'ਚ ਕੋਈ ਖੋਟ ਹੈ, ਕਦੇ ਤੁਹਾਨੂੰ ਲੱਗਿਆ ਕਿ ਮੈਂ ਕਿਸਾਨੀ ਤੇ ਪਿੱਛੇ ਹਟਿਆ, ਹੈ, ਮੈਂ ਮਜ਼ਦੂਰ ਦਾ ਮੁੰਡਾ, ਲੇਕਿਨ ਮਜ਼ਦੂਰ ਵੀ ਕਿਸਾਨੀ ਕਰਦਾ।
ਬਿਲਕੁਲ ਜੀ, ਕਿਸਾਨ ਮਜ਼ਦੂਰ
ਮੈਂ ਮਾਲਵੇ ਦੇ ਕਿਸਾਨ ਇਹ ਕਹਿੰਦੇ ਆ ਕਿ ਅਸਲੀ ਜੱਟ ਚੰਨੀ ਹੈ ਜਿਹੜਾ ਸਾਡੇ ਨਾਲ ਖੜਿਆ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਪਹਿਲਾ ਸਵਾਲ ਤੁਹਾਡਾ ਕਿ ਜੀ ਆ ਜਿਹੜੇ ਸਾਡੇ ਤੇ ਭੱਜੇ ਨਾ ਚੌਧਰੀ ਹੋਣੀ, ਹੁਣ ਕਦੇ ਇੱਧਰ ਬੈਠ ਕੇ ਕਰ ਰਿਹਾ, ਕਦੇ ਇੱਧਰ ਬੈਠ ਕੇ ਵਿਰੋਧਤਾ ਕਰ ਰਿਹਾ, ਇਹ ਵਾਪਸ ਨਹੀਂ ਆਉਂਗੇ। ਇਹ ਮੇਰੀ ਤੁਹਾਨੂੰ ਜ਼ਿੰਮੇਵਾਰੀ ਹੈ, ਜਾਂ ਮੈਂ ਰਹੂੰਗਾ ਜਾਂ ਉਹ ਰਹੂੰਗੇ। ਐਸੀ ਉਰੇ ਇਹੋ ਜਿਹੇ ਗੰਦੇ ਬੰਦੇ ਹੁਣ ਪਾਰਟੀ 'ਚ ਆਉਣ ਨਹੀਂ ਦੇਣੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਨੰਬਰ ਇੱਕ ਗੱਲ ਹੋ ਗਈ। ਦੂਸਰਾ, ਮੈਂ ਜਦ ਮੁੱਖ ਮੰਤਰੀ ਬਣਿਆ, ਜੋ ਮੈਨੂੰ ਮੁਆਵਜ਼ਾ ਦਿੱਤਾ ਮੈਂ ਬੋਲਿਆ, ਜੋ ਪਹਿਲੀਆਂ ਸਰਕਾਰਾਂ ਨੇ ਦਿੱਤਾ ਮੈਂ ਉਹ ਬੋਲਿਆ, ਜੋ ਮੇਰਾ ਕਿਰਦਾਰ ਮੋਦੀ ਦੇ ਨਾਲ ਰਿਹਾ ਜਦ ਕਿਸਾਨਾਂ ਦੇ ਉੱਪਰ ਮਤਲਬ ਆਪੱਤੀ ਆਈ ਤਾਂ ਮੈਂ ਨਾਲ ਕਿਸਾਨੀ ਦੇ ਖੜਿਆ। ਜਿਹੜਾ ਕੈਪਟਨ ਸਾਹਿਬ ਦਾ ਕਰਜ਼ਾ ਮਾਫੀ ਹੈ, ਉਹ ਕੈਪਟਨ ਸਾਹਿਬ ਨੂੰ ਸਵਾਲ ਕਰੋ।
ਨਹੀਂ ਪਰ ਸਰ ਮੁਕੰਮਲ ਨਹੀਂ ਕਰਦਾ।
ਮੈਂ ਕਹਿੰਦਾ ਵੀ ਕਾਂਗਰਸ ਵੀ ਜ਼ਿੰਮੇਵਾਰ ਹੈਗੀ ਹੈ ਕਿ ਕਾਂਗਰਸ ਨੇ ਫਿਰ ਵੀ ਤਿੰਨ ਲੱਖ ਤੱਕ ਦਾ ਅਸੀਂ ਤੁਹਾਡਾ ਕਰਜ਼ਾ ਮਾਫ ਕਰਿਆ, ਉਨੇ ਕੁ ਗੱਲ ਵੀ ਤੁਸੀਂ ਮੰਨੋ।
ਨਹੀਂ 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 ਕੀਤਾ ਕੀਤਾ ਪਰ ਮੁਕੰਮਲ ਨਹੀਂ ਹੋਇਆ, ਮੁਕੰਮਲ ਨਹੀਂ ਹੋਇਆ।
ਇਹ ਠੀਕ ਹੈ ਕਿ ਪੂਰਾ ਨਹੀਂ ਹੋਇਆ, ਪੂਰਾ ਕਿਉਂ ਨਹੀਂ ਹੋ ਸਕਦਾ ਬਾਈ ਜੀ?
ਕੀ ਉਹ ਮੂਹਰੇ ਹੋ ਸਕਦਾ?
ਕਿਸਾਨਾਂ ਦਾ ਹੀ ਕਿਉਂ ਨਹੀਂ ਹੋ ਸਕਦਾ? ਮਜ਼ਦੂਰ ਦਾ ਹਾਂ, ਨਹੀਂ ਨਹੀਂ, ਮੈਂ ਕਹਿੰਦਾ ਵੀ ਕਿਸਾਨ ਔਰ ਮਜ਼ਦੂਰ ਦਾ ਹੀ ਕਿਉਂ ਨਹੀਂ ਹੋ ਸਕਦਾ?
ਨਹੀਂ ਨਹੀਂ ਮਜ਼ਦੂਰਾਂ ਦਾ ਨਹੀਂ, ਦੋਨਾਂ ਦਾ ਕਹਿੰਦੇ ਮਜ਼ਦੂਰ ਵਪਾਰੀ ਦਾ।
ਕਿਉਂ ਇੰਡਸਟਰੀਆਂ ਦਾ ਹੀ ਹੋ ਸਕਦੇ? ਮੈਂ ਇਹੀ ਆਵਾਜ਼ ਉਠਾਉਣੀ ਉੱਥੇ ਜਾ ਕੇ ਕਿ ਤੁਸੀਂ ਅੰਬਾਨੀ ਔਰ ਅਡਾਨੀ ਨੂੰ ਹਜ਼ਾਰਾਂ ਕਰੋੜਾਂ ਰੁਪਈਆ, ਲੱਖਾਂ ਕਰੋੜਾਂ ਲੱਖ ਅਰਬਾਂ ਰੁਪਈਆ ਦੇ ਰਹੇ ਹੋ। ਤੁਸੀਂ ਯਾਰ ਕਿਸਾਨ ਦੀ, ਜਿਹੜਾ ਕਿਸਾਨ ਅੱਜ ਅੰਨਦਾਤਾ ਅੱਜ ਤੱਕ ਰਿਹਾ, ਤੁਸੀਂ ਉਹਨੂੰ ਮੁਹਤਾਜ ਬਣਾਉਣ ਲੱਗੇ ਪਏ ਹੋ, ਉਹਦਾ ਕਿਉਂ ਨਹੀਂ ਕਰਦੇ? ਮੈਂ ਲੜਾਈ ਲੜਨੀ ਹੈ ਬਾਈ ਜੀ ਤੁਹਾਡੀ, ਤੁਹਾਡੀ ਨਹੀਂ ਹੈ, ਮੇਰੀ ਲੜਾਈ ਹੈ।
ਇੱਕ ਬੜਾ ਮਸਲਾ ਇਹ ਆ ਗਿਆ ਜੀ, ਜਿਹੜਾ ਤੁਸੀਂ ਹੁਣ ਕਿਹਾ ਵੀ ਆ ਵੀ ਇਹਨਾਂ ਦਾ ਕੋਈ ਯਕੀਨ ਨਹੀਂ।
Subscribe to One India channel and never miss an update.